ਸ੍ਰੀ ਅਕਾਲ ਦੋਸਤੋ, ਕੱਲ ਵੀਡੀਓ ਪਾਈ ਸੀ, ਚੰਡੀਗੜ੍ਹੋਂ ਗੱਡੀ ਲਿਆਂਦੀ ਹੈ। ਅੱਜ ਇੱਕ ਤੋਹਫਾ ਹੋਰ ਆ ਗਿਆ। ਇਹ ਕਾਰ ਹੈਗੀ ਆ ਆਪਣੇ ਕੋਲ 18 ਮਾਡਲ। ਗੱਡੀ ਦਾ ਰੇਟ ਤੁਹਾਨੂੰ ਇਹ ਜਿਹਾ ਦੇ ਦਾਂਗੇ ਵੀ ਤੁਸੀਂ ਪੁੱਛੋਗੇ, ਫੌਜੀ ਸਾਹਿਬ, ਗੱਡੀ ਐਕਸੀਡੈਂਟ ਹੋਣੀ ਜਿਹੜਾ ਰੇਟ ਦਿੱਤਾ ਹੈ। ਗੱਡੀ ਹੈ ਸਿਰਫ 4.25 ਦੀ, 18 ਮਾਡਲ ਡੀਜ਼ਲ ਵਾਲੀ Swift ਦੋਸਤੋ। ਆਜੋ ਕਰਾਈਏ ਚੈੱਕ ਤੁਹਾਨੂੰ। NOC ਨਾਲ ਮਿਲੂਗਾ। ਫਰੰਟ ਸ਼ੀਸ਼ਾ ਚੈੱਕ ਕਰੋ ਨਾਲ ਦਾ, ਠੀਕ ਹੈ, ਔਰ ਸਾਰੇ ਸ਼ੀਸ਼ੇ ਨਾਲ ਦੇ ਨੇਗੇ ਗੱਡੀ ਦੇ। ਇੰਜਨ ਗੇਅਰ ਦੀ ਪੂਰੀ ਤਸੱਲੀ ਹੈ, ਸੀਲਡ ਇੰਜਨ ਦੀ ਵੀ ਆਪਣੀ ਗਾਰੰਟੀ ਹੈ। ਬਾਕੀ ਜੇ ਕੋਈ 6 ਮਹੀਨੇ ਹੁੰਦਾ, ਅਸੀਂ ਇੰਜਨ ਗੇਅਰ ਦੀ ਗਾਰੰਟੀ ਲਿਖ ਕੇ ਦਿੰਨੇ ਆਂਗੇ ਹਰੇਕ ਕਾਰ ਤੇ। ਤੁਸੀਂ ਇੱਧਰ ਚੈੱਕ ਕਰ ਸਕਦੇ ਹੋ, ਲਿਖਿਆ ਹੋਇਆ ਆਪਣਾ ਸਪੈਸ਼ਲ ਦੋਨੇ ਭਾਸ਼ਾਵਾਂ ਦੇ ਵਿੱਚ। ਔਰ ਕਾਰ ਦੀ ਗੱਲ ਕਰੀਏ ਬਾਈ, ਜਮਾ ਸਿਰਾ ਹੈ, ਟਾਇਰ 70% ਤੋਂ ਉੱਪਰ ਪਏ ਨੇ ਸਾਰੇ। ਔਰ ਚੱਲੀ ਗੱਡੀ ਹੋਈ 80,000 ਕਿਲੋਮੀਟਰ। ਲੋਨ ਕਰਾ ਦਾਂਗੇ ਆਪਾਂ ਇਹਦੇ ਤੇ, ਮੰਨ ਲਓ ਵੀ 3.5 ਦਾ ਲੋਨ ਕਰਾ ਦਾਂਗੇ। ਤੁਹਾਡਾ ਸਿਬਲ ਓਕੇ ਹੋਇਆ, ਪੁਰਾਣੀ ਗੱਡੀ ਵਿੱਚ ਕੱਟ ਲਾਂਗੇ। 18 ਮਾਡਲ 4.25 ਦੀ, ਪੂਰੇ ਪੰਜਾਬ ਦੇ ਡੀਲਰਾਂ ਨੂੰ ਚੈਲੰਜ ਹੈ। 6 ਮਹੀਨਿਆਂ ਦੀ ਗਾਰੰਟੀ ਨਾਲ ਓਰੀਜਨਲ ਸਾਰੇ ਸ਼ੀਸ਼ਿਆਂ ਵਾਲੀ ਗੱਡੀ ਦੇ ਕੇ ਦਿਖਾਓ 4.25 ਦੇ ਵਿੱਚ। ਧੰਨਵਾਦ, ਲਵ you all, share ਕਰ ਦਿਓ।